ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਬਿਹਾਰ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਇਆ। ਇਸ ਸਹੁੰ ਚੁੱਕ ਸਮਾਗਮ ਦੀਆਂ ਵੀ ਬੜੀਆਂ ਖੱਟੀਆਂ ਮਿੱਠੀਆਂ ਜਿਹੀਆਂ ਯਾਦਾਂ ਸਾਹਮਣੇ ਆਈਆਂ ਨੇ। ਖਾਸ ਤੌਰ ਦੇ ਉੱਤੇ ਜਿਹੜੀ ਮੈਥਲੀ ਠਾਕੁਰ ਆ, ਉਹਨੇ ਬੜੇ ਰਵਾਇਤੀ ਜਿਹੀ ਟੋਪੀ ਪਾ ਕੇ ਸਹੁੰ ਚੁੱਕੀ, ਸਾੜੀ ਵੀ ਉਹਦੀ ਬੜੀ ਰਵਾਇਤੀ ਨਜ਼ਰ ਆਈ। ਤੇ ਇਸ ਤੋਂ ਇਲਾਵਾ ਇੱਕ ਜਿਹੜੀ ਆਗੂ ਸੀਗੀ, ਉਹ ਸਹੁੰ ਚੁੱਕ ਜਿਹੜਾ ਪੇਪਰ ਹੁੰਦਾ ਜਿਹਦੇ ਉੱਤੇ ਲਿਖਿਆ ਹੁੰਦਾ ਸਾਰਾ ਮੈਟਰ, ਉਹ ਪੜ੍ਹ ਹੀ ਨਹੀਂ ਸਕੀ, ਤਾਂ ਉਹਦੀ ਵੀ ਬੜੀ ਕਿਰਕਰੀ ਹੋਈ। ਤੇ ਇੱਕ ਹੋਰ ਜਿਹੜੀ ਕੋਈ ਵਿਧਾਇਕਾ ਹੈ, ਉਹਦਾ ਸਹੁੰ ਚੁੱਕਣ ਦਾ ਸਟਾਈਲ ਵੀ ਕਹਿੰਦੇ ਬੜਾ ਲੋਕਾਂ ਨੇ ਉਹਨੂੰ ਸਲਾਹਿਆ ਜਾਂ ਉਹਨੂੰ ਨਕਾਰਿਆ। ਬੜਾ ਮਤਲਬ ਅਜੀਬ ਜਿਹਾ ਮਾਹੌਲ ਬਣਿਆ ਬਿਹਾਰ ਦੇ ਵਿੱਚ ਸਹੁੰ ਚੁੱਕ ਸਮਾਗਮ 'ਚ।
ਸਹੁੰ ਚੁੱਕ ਸਮਾਗਮ ਨਾ ਅਸਲ 'ਚ ਹੁੰਦਾ ਕੀ ਆ ਜੀ, ਸਹੁੰ ਚੁੱਕ ਸਹੁੰ ਚੁੱਕਣ ਤੋਂ ਪਹਿਲਾਂ ਐਮਐਲਏ ਜਿੱਤ ਗਿਆ ਨਾ, ਫਰਜ਼ ਕਰ ਲਓ ਜੀ ਜਿੱਤ ਗਿਆ ਉਹ, ਪਰ ਉਹ ਐਮਐਲਏ ਨਹੀਂ ਬਣਦਾ। ਐਮਐਲਏ ਉਦੋਂ ਬਣਦਾ ਜਦੋਂ ਸਹੁੰ ਚੁੱਕ ਲਈ ਜਾਂਦੀ ਆ ਰਿਕਾਰਡ ਤੌਰ ਤੇ। ਸਹੁੰ ਚੁੱਕਣ ਤੋਂ ਬਾਅਦ ਹੀ ਦਫ਼ਤਰੀ ਤੌਰ ਤੇ ਜਿਹੜਾ ਕਿ ਸੰਵਿਧਾਨਕ ਤੌਰ ਤੇ ਬੰਦਾ ਐਮਐਲਏ ਬਣ, ਐਮਪੀ ਵੀ ਇੱਦਾਂ ਹੀ ਹੁੰਦਾ, ਉਹ ਵੀ ਸਹੁੰ ਚੁੱਕਣ ਤੋਂ ਬਾਅਦ ਹੀ ਬਣਦਾ। ਸਹੁੰ ਚੁੱਕਣ ਦੀ ਰਸਮ ਬਹੁਤ ਅਹਿਮ ਹੁੰਦੀ ਆ। ਸਹੁੰ ਚੁੱਕਣ ਦੀ ਰਸਮ ਵੈਸੇ ਕੈਨੇਡਾ ਵਿੱਚ ਨਾ ਇੱਕ ਮੇਅਰ ਦੇ ਨਾ ਜੁੱਤੀਆਂ ਪਾਤੀਆਂ, ਉਹ ਆਪਣਾ ਨੈੱਟ ਜੀ ਕਰਕੇ, ਨੈਟ ਨੈਟ ਚੱਪਲਾਂ ਦੇ ਉੱਪਰ ਨੈੱਟ ਜਿਹਾ ਬਣਾ ਕੇ, ਚੱਪਲਾਂ ਸੀਗੀਆਂ, ਚੱਪਲਾਂ ਦੇ ਨੈੱਟ ਲਪੇਟਿਆ ਉੱਪਰ ਤੇ ਨੈੱਟ ਲਪੇਟ ਕੇ ਤੇ ਉਹਨੂੰ ਉਹਦੇ ਉੱਪਰ ਜੁੱਤੀਆਂ ਪਾਤੀਆਂ ਆਪਣਾ ਚੱਪਲਾਂ ਦੇ ਵਿੱਚ, ਤੇ ਉਹਦਾ ਫਿਰ ਉਹਨੂੰ ਪੈਰਾਂ 'ਚ ਪਹਿਰਾਤੀਆਂ ਮੇਅਰ ਦੇ।
ਹੂੰ ਹੂੰ
ਤਾਂ ਗੁਰਦੁਆਰਾ ਦੁਖਨਿਵਾਰਨ ਦਾ ਗੁਰਦੁਆਰਾ ਸਾਹਿਬ ਲੈ ਗਏ ਉਹ, ਗੁਰਦੁਆਰਾ ਸਾਹਿਬ ਦੇ ਅੰਦਰ ਜੁੱਤੀਆਂ ਨਾਲੇ ਉਹਨਾਂ ਨੈੱਟ ਵਾਲੀ ਚੱਪਲਾਂ ਦੇ ਨਾਲ ਲੈ ਗਏ ਅੰਦਰ, ਤੇ ਲਿਜਾ ਕੇ ਉਹਨਾਂ ਨੇ ਫਿਰ ਉਹ ਨੈੱਟ ਵਾਲੀ ਚੱਪਲਾਂ ਦੇ ਵਿੱਚ ਹੀ ਉਸਨੂੰ ਮੋਡਲ ਦਿੱਤਾ ਦਰਬਾਰ ਸਾਹਿਬ ਦਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਚਰਚਾ ਹੋ ਗਈ। ਉਹ ਕਹਿੰਦੇ ਵੀ ਕੀ ਆ ਸਜ਼ਾ ਹੋਊਗੀ, ਸਜ਼ਾ ਕੀ ਆ ਸਾਡੀ? ਸੇਵਾ ਕਰਨਾ, ਪਾਠ ਕਰ ਲਓ ਉਹ ਵੀ ਜ਼ਰੂਰੀ ਹੈ ਕਰਨਾ, ਅਸੀਂ ਕਰਦੇ ਹੀ ਹਾਂ, ਭਾਂਡੇ ਧੋ ਲਓ ਉਹ ਵੀ ਧੋਨੇ ਹੀ ਆ ਅਸੀਂ, ਕੀ ਫਰਕ ਪੈਂਦਾ। ਪਰ ਚਰਚਾ ਤੇ ਤਾਂ ਆ ਗਏ ਨਾ ਗੁਰਦੁਆਰਾ ਸਾਹਿਬ ਆ। ਕਈ ਲੋਕ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਚਰਚਾ 'ਚ ਆਉਣ ਲਈ ਸਹੁੰ ਚੁੱਕਦੇ ਆ ਆਪਣੇ ਤਰੀਕੇ ਨਾਲ। ਪਰ ਜਿਹੜੀ ਬਾਹੂਬਲੀ ਦੀ ਘਰ ਵਾਲੀ ਆ ਨਾ, ਰਾਜ ਬੱਲਭ ਦੀ ਘਰ ਵਾਲੀ ਆ, ਨਵਾਦਾ ਤੋਂ ਜੇ ਡੀ ਯੂ ਦੀ ਵਿਧਾਇਕ ਹੈਗੀ ਆ ਵਿਭਾ ਦੇਵੀ, ਉਹ ਸਹੁੰ ਚੁੱਕਣ ਲੱਗੀ, ਉਹ ਤੋਂ ਪਰਚਾ ਹੀ ਨਾ ਪੜਿਆ ਗਿਆ। ਉਹ ਨਾਲ ਬੈਠੀ ਸੀ ਬੀਬੀ, ਉਹ ਜਿਵੇਂ ਆ ਉਹਦੀ ਆਪਣੀ ਭਾਸ਼ਾ ਵਿੱਚ ਉਹਨੇ ਕਿਹਾ, ਕਹਿੰਦੀ
ਹੂੰ
ਦੇਖ ਬੇਬੀ ਕੀ ਲਿਖਿਆ, ਕਿਆ ਇਸਮੇਂ ਲਿਖਾ ਹੈ, ਬਤਾ ਮੇਰੇ ਕੋ ਕਿਆ ਲਿਖਾ ਹੈ ਇਸਮੇਂ, ਇਹ ਬੋਲਣਾ ਪੜ੍ਹਨਾ ਇਸਕੋ। ਜਿੱਦਾਂ ਆਮ ਤੌਰ ਤੇ ਆਪਣੀਆਂ ਛੋਟੀਆਂ ਕੁੜੀਆਂ ਨੂੰ ਬੁੜੀਆਂ ਕਹਿ ਦਿੰਦੇ ਨੇ ਕਿ ਸੁਣਾ ਬਈ ਇਹ ਬੇਟਾ ਤੂੰ ਦੱਸ ਕੀ ਹੈ ਇਹ 'ਚ ਲਿਖਿਆ ਹੋਇਆ ਕੀ ਹੈ, ਇੱਦਾਂ ਉਹਨੂੰ ਬੇਟਾ ਸੁਣਾ ਇਸਨੇ ਬੇਬਾ ਕੇ ਕੀ ਲਿਖਿਆ ਇਸਮੇਂ, ਤਾਂ ਪੜ੍ਹਨਾ ਤਾਂ ਉੱਠ ਕਾ।
ਹੂੰ ਹਾਂ
ਉਹ ਫਿਰ ਉੱਠ ਕੇ ਉਹਨੂੰ ਜਿਵੇਂ ਪ੍ਰੋਮਪਟਰ ਹੁੰਦਾ ਨਾ, ਉੱਦਾਂ ਉਹਨੂੰ ਫਿਰ ਉਹਨੂੰ ਪੜ੍ਹਾਇਆ ਤੇ ਪੜ੍ਹਾ ਕੇ ਫਿਰ ਵੀ ਸਹੁੰ ਸਹੀ ਤਰੀਕੇ ਨਾਲ ਨਹੀਂ ਚੁੱਕ ਸਕੀ। ਪਰ ਪ੍ਰੋਟੇਮ ਸਪੀਕਰ, ਪ੍ਰੋਟੇਮ ਸਪੀਕਰ ਉਹ ਹੁੰਦਾ ਜਿਹੜਾ ਕਿ ਸਪੀਕਰ ਤੋਂ ਪਹਿਲਾਂ ਸਹੁੰ ਚੁੱਕਣ ਲਈ ਬਣਾਇਆ ਜਾਂਦਾ। ਨਹੀਂ ਜੀ। ਚਲੋ ਦੂਜੀ ਬੀਬੀ ਇੱਕ ਹੋਰ ਬਾਹੂਬਲੀ ਅਸ਼ੋਕ ਮਹੰਤੋ ਦੀ ਘਰ ਵਾਲੀ ਆ, ਇਹ ਵੀ ਵਾਰਸਲੀਗੰਜ ਦੀ ਵਿਧਾਇਕਾ ਹੈਗੀ ਆ ਅਨੀਤਾ ਦੇਵੀ। ਇਹਨੇ ਆਪਣੇ ਰਾਗ ਲਾਪਤਾ ਉੱਤੇ ਕਹਿੰਦੀ ਮੈਂ ਬਹੁਜਨ ਸਮਾਜ ਕੀ ਬੇਟੀ ਔਰ ਡਾਕਟਰ ਅੰਬੇਦ ਭੀਮਰਾਓ ਅੰਬੇਦਕਰ ਕੇ ਨਾਮ ਸੇ ਸਹੁੰ ਮਤਲਬ ਕਿ ਸ਼ਪਥ ਲੇਤੀ ਹੂੰ। ਤਾਂ ਹੁਣ ਇਹ ਕੋਈ ਸਹੁੰ ਚੁੱਕਣ ਦਾ ਤਰੀਕਾ ਹੈਗਾ, ਉਹ ਆਪਣੇ ਤਰੀਕੇ ਨਾਲ ਡਾਕਟਰ ਅੰਬੇਦਕਰ ਨੂੰ ਲਿਆਈ ਵਿੱਚ। ਵੈਸੇ ਉਹਦੀ ਸਹੁੰ ਦੁਬਾਰਾ ਚੁਕਾਈ ਗਈ ਵੀ ਭਾਈ ਤੂੰ ਸਹੀ ਤਰੀਕੇ ਨਾਲ ਸਹੁੰ ਚੁੱਕ, ਪਰ ਉਹ ਚਰਚਾ 'ਚ ਤਾਂ ਆ ਗਈ ਨਾ, ਆਪਣੇ ਆਪਣਾ ਡਾਕਟਰ ਅੰਬੇਦਕਰ ਨਾਲ ਲੈ ਕੇ ਬਹੁਜਨ ਸਮਾਜਵਾਦੀ ਬੇਟੀ ਕਹਿ ਕੇ ਉਹ ਚਰਚਾ 'ਚ ਆ ਗਈ, ਉਹਦੀ ਆਪਣੀ ਚਰਚਾ ਕਰਾਉਣ ਦਾ ਤਰੀਕਾ ਹੈਗਾ। ਚਲੋ ਇਹ ਹੋ ਗਈ। ਬੀਜੇਪੀ ਦਾ ਵਿਧਾਇਕ ਹੈ ਇੱਕ, ਮੈਂ ਸਾਬਕਾ ਡਿਪਟੀ ਸੀਐਮ ਵੀ ਹੈ ਜੀ ਉਹ ਰੇਣੂ ਦੇਵੀ, ਉਹਨੇ ਸਹੁੰ ਹੀ ਗਲਤ ਚੁੱਕਤੀ। ਬਸ ਸਹੁੰ ਚੁੱਕਣਾ ਤਾਂ ਬਹੁਤ ਜ਼ਰੂਰੀ ਹੈ ਨਾ ਜੀ। ਸਹੁੰ ਜੇਕਰ ਤੁਸੀਂ ਸਹੁੰ ਸਹੀ ਤਰੀਕੇ ਨਾਲ ਨਹੀਂ ਚੁੱਕ ਸਕਦੇ ਤਾਂ ਫਿਰ ਤੁਹਾਨੂੰ ਸਹੀ ਤਰੀਕੇ ਨਾਲ ਐਮਐਲਏ ਸ਼ਿਪ ਨਹੀਂ ਦਿੰਦੇ। ਪਰ ਜਿਹੜੇ ਬੰਦੇ ਸੱਤਾ ਪੱਖ ਦੇ ਹੁੰਦੇ ਆ ਜੀ, ਮਰਜ਼ੀ ਹੁੰਦਾ, ਕਿਹੜਾ ਪ੍ਰੋਟੇਮ ਸਪੀਕਰ ਵਿਚਾਰਾ ਬਾਰ-ਬਾਰ ਕਹੀ ਜਾਂਦਾ ਸੀਗਾ ਐਂ ਕਰ ਲਓ ਆਹ ਕਰ ਲਓ। ਸਹੁੰ ਚੁੱਕ ਸਮਾਗਮ ਜਿਹੜਾ ਹੈਗਾ ਕੱਲ੍ਹ ਵੈਸੇ ਕਾਫੀ ਖਿੱਲੀ ਦਾ ਕਾਰਨ ਬਣਿਆ ਵਿਧਾਨ ਸਭਾ ਬਿਹਾਰ ਦੇ ਵਿੱਚ। ਸਹੁੰ ਚੁੱਕਣ ਤੋਂ ਪਹਿਲਾਂ ਐਮਐਲਏ ਜਿੱਤ ਗਿਆ ਨਾ, ਫਰਜ਼ ਕਰ ਲਓ ਜੀ ਜਿੱਤ ਗਿਆ ਉਹ, ਪਰ ਉਹ ਐਮਐਲਏ ਨਹੀਂ ਬਣਦਾ। ਐਮਐਲਏ ਉਦੋਂ ਬਣਦਾ ਜਦੋਂ ਸਹੁੰ ਚੁੱਕ ਲਈ ਜਾਂਦੀ ਆ ਰਿਕਾਰਡ ਤੌਰ ਤੇ। ਸਹੁੰ ਚੁੱਕਣ ਤੋਂ ਬਾਅਦ ਹੀ ਦਫ਼ਤਰੀ ਤੌਰ ਤੇ ਜਿਹੜਾ ਕਿ ਸੰਵਿਧਾਨਕ ਤੌਰ ਤੇ ਬੰਦਾ ਐਮਐਲਏ ਬਣ, ਐਮਪੀ ਵੀ ਇੱਦਾਂ ਹੀ ਹੁੰਦਾ, ਉਹ ਵੀ ਸਹੁੰ ਚੁੱਕਣ ਤੋਂ ਬਾਅਦ ਹੀ ਬਣਦਾ। ਸਹੁੰ ਚੁੱਕਣ ਦੀ ਰਸਮ ਬਹੁਤ ਅਹਿਮ ਹੁੰਦੀ ਆ, ਸਹੁੰ ਚੁੱਕਣ ਦੀ ਰਸਮ। ਵੈਸੇ ਕੈਨੇਡਾ ਵਿੱਚ ਨਾ ਇੱਕ ਮੇਅਰ ਦੇ ਨਾ ਜੁੱਤੀਆਂ ਪਾਤੀਆਂ, ਉਹ ਆਪਣਾ ਨੈੱਟ ਜੀ ਕਰਕੇ, ਨੈਟ ਨੈਟ ਚੱਪਲਾਂ ਦੇ ਉੱਪਰ ਨੈੱਟ ਜਿਹਾ ਬਣਾ ਕੇ, ਚੱਪਲਾਂ ਸੀਗੀਆਂ, ਚੱਪਲਾਂ ਦੇ ਨੈੱਟ ਲਪੇਟਿਆ ਉੱਪਰ ਤੇ ਨੈੱਟ ਲਪੇਟ ਕੇ ਤੇ ਉਹਨੂੰ ਉਹਦੇ ਉੱਪਰ ਜੁੱਤੀਆਂ ਪਾਤੀਆਂ ਆਪਣਾ ਚੱਪਲਾਂ ਦੇ ਵਿੱਚ, ਤੇ ਉਹਦਾ ਫਿਰ ਉਹਨੂੰ ਪੈਰਾਂ 'ਚ ਪਹਿਰਾਤੀਆਂ ਮੇਅਰ ਦੇ।
ਹੂੰ ਹੂੰ
ਤਾਂ ਗੁਰਦੁਆਰਾ ਦੁਖਨਿਵਾਰਨ ਦਾ ਗੁਰਦੁਆਰਾ ਸਾਹਿਬ ਲੈ ਗਏ ਉਹ, ਗੁਰਦੁਆਰਾ ਸਾਹਿਬ ਦੇ ਅੰਦਰ ਜੁੱਤੀਆਂ ਨਾਲੇ ਉਹਨਾਂ ਨੈੱਟ ਵਾਲੀ ਚੱਪਲਾਂ ਦੇ ਨਾਲ ਲੈ ਗਏ ਅੰਦਰ, ਤੇ ਲਿਜਾ ਕੇ ਉਹਨਾਂ ਨੇ ਫਿਰ ਉਹ ਨੈੱਟ ਵਾਲੀ ਚੱਪਲਾਂ ਦੇ ਵਿੱਚ ਹੀ ਉਸਨੂੰ ਮੋਡਲ ਦਿੱਤਾ ਦਰਬਾਰ ਸਾਹਿਬ ਦਾ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਚਰਚਾ ਹੋ ਗਈ। ਉਹ ਕਹਿੰਦੇ ਵੀ ਕੀ ਆ ਸਜ਼ਾ ਹੋਊਗੀ? ਸਜ਼ਾ ਕੀ ਆ ਸਾਡੀ? ਸੇਵਾ ਕਰਨਾ, ਪਾਠ ਕਰ ਲਓ, ਉਹ ਵੀ ਜ਼ਰੂਰੀ ਹੈ ਕਰਨਾ, ਅਸੀਂ ਕਰਦੇ ਹੀ ਹਾਂ। ਭਾਂਡੇ ਧੋ ਲਓ, ਉਹ ਵੀ ਧੋਨੇ ਹੀ ਆ ਅਸੀਂ, ਕੀ ਫਰਕ ਪੈਂਦਾ? ਪਰ ਚਰਚਾ ਤੇ ਤਾਂ ਆ ਗਏ ਨਾ ਗੁਰਦੁਆਰਾ ਸਾਹਿਬ ਆ। ਕਈ ਲੋਕ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਚਰਚਾ 'ਚ ਆਉਣ ਲਈ ਸਹੁੰ ਚੁੱਕਦੇ ਆ ਆਪਣੇ ਤਰੀਕੇ ਨਾਲ। ਪਰ ਜਿਹੜੀ ਬਾਹੂਬਲੀ ਦੀ ਘਰ ਵਾਲੀ ਆ ਨਾ, ਰਾਜ ਬੱਲਭ ਦੀ ਘਰ ਵਾਲੀ ਆ, ਨਵਾਦਾ ਤੋਂ ਜੇ ਡੀ ਯੂ ਦੀ ਵਿਧਾਇਕ ਹੈਗੀ ਆ ਵਿਭਾ ਦੇਵੀ, ਉਹ ਸਹੁੰ ਚੁੱਕਣ ਲੱਗੀ, ਉਹ ਤੋਂ ਪਰਚਾ ਹੀ ਨਾ ਪੜਿਆ ਗਿਆ। ਉਹ ਨਾਲ ਬੈਠੀ ਸੀ ਬੀਬੀ, ਉਹ ਜਿਵੇਂ ਆ ਉਹਦੀ ਆਪਣੀ ਭਾਸ਼ਾ ਵਿੱਚ ਉਹਨੇ ਕਿਹਾ, ਕਹਿੰਦੀ ਦੇਖ ਬੇਬੀ ਕੀ ਲਿਖਿਆ, ਕਿਆ ਇਸਮੇਂ ਲਿਖਾ ਹੈ, ਬਤਾ ਮੇਰੇ ਕੋ ਕਿਆ ਲਿਖਾ ਹੈ ਇਸਮੇਂ, ਇਹ ਬੋਲਣਾ ਪੜ੍ਹਨਾ ਇਸਕੋ।
ਹੂੰ
ਜਿੱਦਾਂ ਆਮ ਤੌਰ ਤੇ ਆਪਣੀਆਂ ਛੋਟੀਆਂ ਕੁੜੀਆਂ ਨੂੰ ਬੁੜੀਆਂ ਕਹਿ ਦਿੰਦੇ ਨੇ ਕਿ ਸੁਣਾ ਬਈ ਇਹ ਬੇਟਾ ਤੂੰ ਦੱਸ ਕੀ ਹੈ ਇਹ 'ਚ ਲਿਖਿਆ ਹੋਇਆ ਕੀ ਹੈ, ਐਦਾਂ ਉਹਨੂੰ ਬੇਟਾ ਸੁਣਾ ਇਸਨੇ ਬੇਬਾ ਕੇ ਕੀ ਲਿਖਿਆ ਇਸਮੇਂ, ਤਾਂ ਪੜ੍ਹਨਾ ਤਾਂ ਉੱਠ ਕਾ।
ਹੂੰ ਹਾਂ
ਉਹ ਫਿਰ ਉੱਠ ਕੇ ਉਹਨੇ ਜਿਵੇਂ ਪ੍ਰੋਮਪਟਰ ਹੁੰਦਾ ਨਾ, ਉੱਦਾਂ ਉਹਨੂੰ ਫਿਰ ਉਹਨੂੰ ਪੜ੍ਹਾਇਆ ਤੇ ਪੜ੍ਹਾ ਕੇ ਫਿਰ ਵੀ ਸਹੁੰ ਸਹੀ ਤਰੀਕੇ ਨਾਲ ਨਹੀਂ ਚੁੱਕ ਸਕੀ। ਪਰ ਪ੍ਰੋਟੇਮ ਸਪੀਕਰ, ਪ੍ਰੋਟੇਮ ਸਪੀਕਰ ਉਹ ਹੁੰਦਾ ਜਿਹੜਾ ਕਿ ਸਪੀਕਰ ਤੋਂ ਪਹਿਲਾਂ ਸਹੁੰ ਚੁੱਕਣ ਲਈ ਬਣਾਇਆ ਜਾਂਦਾ। ਨਹੀਂ ਜੀ। ਚਲੋ ਦੂਜੀ ਬੀਬੀ ਇੱਕ ਹੋਰ ਬਾਹੂਬਲੀ ਅਸ਼ੋਕ ਮਹੰਤੋ ਦੀ ਘਰ ਵਾਲੀ ਆ, ਇਹ ਵੀ ਵਾਰਸਲੀਗੰਜ ਦੀ ਵਿਧਾਇਕਾ ਹੈਗੀ ਆ ਅਨੀਤਾ ਦੇਵੀ। ਇਹਨੇ ਆਪਣੇ ਰਾਗ ਲਾਪਤਾ ਉੱਥੇ, ਕਹਿੰਦੀ ਮੈਂ ਬਹੁਜਨ ਸਮਾਜ ਕੀ ਬੇਟੀ ਔਰ ਡਾਕਟਰ ਅੰਬੇਦ ਭੀਮਰਾਓ ਅੰਬੇਦਕਰ ਕੇ ਨਾਮ ਸੇ ਸੌ ਮਤਲਬ ਕਿ ਸ਼ਪਥ ਲੇਤੀ ਹੂੰ। ਤਾਂ ਹੁਣ ਇਹ ਕੋਈ ਸਹੁੰ ਚੁੱਕਣ ਦਾ ਤਰੀਕਾ ਹੈਗਾ? ਉਹ ਆਪਣੇ ਤਰੀਕੇ ਨਾਲ ਡਾਕਟਰ ਅੰਬੇਦਕਰ ਨੂੰ ਲਿਆਈ ਵਿੱਚ। ਵੈਸੇ ਉਹਦੀ ਸਹੁੰ ਦੁਬਾਰਾ ਚੁਕਾਈ ਗਈ ਵੀ ਭਾਈ ਤੂੰ ਸਹੀ ਤਰੀਕੇ ਨਾਲ ਸਹੁੰ ਚੁੱਕ, ਪਰ ਉਹ ਚਰਚਾ 'ਚ ਤਾਂ ਆ ਗਈ ਨਾ, ਆਪਣੇ ਆਪਣਾ ਡਾਕਟਰ ਅੰਬੇਦਕਰ ਨਾਲ ਲੈ ਕੇ ਬਹੁਜਨ ਸਮਾਜਵਾਦੀ ਬੇਟੀ ਕਹਿ ਕੇ ਉਹ ਚਰਚਾ 'ਚ ਆ ਗਈ। ਉਹਦੀ ਆਪਣੀ ਚਰਚਾ ਕਰਾਉਣ ਦਾ ਤਰੀਕਾ ਹੈਗਾ। ਚਲੋ ਇਹ ਹੋ ਗਈ। ਬੀਜੇਪੀ ਦਾ ਵਿਧਾਇਕ ਹੈ ਇੱਕ, ਮੈਂ ਸਾਬਕਾ ਡਿਪਟੀ ਸੀਐਮ ਵੀ ਹੈ ਜੀ ਉਹ ਰੇਣੂ ਦੇਵੀ, ਉਹਨੇ ਸਹੁੰ ਹੀ ਗਲਤ ਚੁੱਕਤੀ। ਬਸ ਸਹੁੰ ਚੁੱਕਣਾ ਤਾਂ ਬਹੁਤ ਜ਼ਰੂਰੀ ਹੈ ਨਾ ਜੀ। ਸਹੁੰ ਜੇਕਰ ਤੁਸੀਂ ਸਹੁੰ ਸਹੀ ਤਰੀਕੇ ਨਾਲ ਨਹੀਂ ਚੁੱਕ ਸਕਦੇ ਤਾਂ ਫਿਰ ਤੁਹਾਨੂੰ ਸਹੀ ਤਰੀਕੇ ਨਾਲ ਐਮਐਲਏ ਸ਼ਿਪ ਨਹੀਂ ਦਿੰਦੇ। ਪਰ ਜਿਹੜੇ ਬੰਦੇ ਸੱਤਾ ਪੱਖ ਦੇ ਹੁੰਦੇ ਆ ਜੀ, ਮਰਜ਼ੀ ਹੁੰਦਾ ਕਿਹੜਾ ਪ੍ਰੋਟੇਮ ਸਪੀਕਰ ਵਿਚਾਰਾ ਬਾਰ-ਬਾਰ ਕਹੀ ਜਾਂਦਾ ਸੀਗਾ ਐਂ ਕਰ ਲਓ, ਆਹ ਕਰ ਲਓ। ਸਹੁੰ ਚੁੱਕ ਸਮਾਗਮ ਜਿਹੜਾ ਹੈਗਾ ਕੱਲ੍ਹ ਵੈਸੇ ਕਾਫੀ ਖਿੱਲੀ ਦਾ ਕਾਰਨ ਬਣਿਆ ਵਿਧਾਨ ਸਭਾ ਬਿਹਾਰ ਦੇ ਵਿੱਚ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।